Hello my YouTube family, welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਮੈਂ ਆਪਣਾ ਇੱਥੇ ਨਾ ਬੈਗ, ਇਹ ਵਾਲਾ ਫਾਈਨਲ ਬੈਗ ਆ ਮੇਰਾ, ਹੁਣ ਮੈਂ ਇਹ ਰੈਡੀ ਕਰਨ ਲੱਗੀ ਆ। ਇਹ ਕਲਿੱਪ ਆ ਨਾ ਮੇਰਾ ਜਿਹੜਾ ਪਿਛਲਾ ਵਲੋਗ ਆ ਉਹ 'ਚ ਮੈਂ ਐਡ ਕਰਨੀ ਸੀ, ਬਟ ਉਹ 'ਚ ਐਡ ਹੋ ਨਹੀਂ ਪਾਈ, ਮਤਲਬ ਭੁੱਲ ਗਈ ਮੈਂ, ਐਡ ਨਹੀਂ ਮੈਂ ਕਰ ਪਾਈ। ਤੇ ਮੈਂ ਕਿਹਾ ਚਲ ਕੋਈ ਨਹੀਂ, ਇਹ ਵਾਲੇ ਵਲੋਗ 'ਚ ਐਡ ਕਰ ਦੂੰਗੀ। ਤੇ ਬਸ ਜਿਹੜਾ ਮੈਂ ਤੁਹਾਨੂੰ ਪਿਛਲਾ ਬੈਗ ਦਿਖਾਇਆ ਸੀ, ਉਹ ਬੈਗ 'ਚੋਂ ਕੱਪੜੇ ਕੱਢ ਕੇ ਤੇ ਇਹ ਬੈਗ 'ਚ ਹੀ ਸ਼ਿਫਟ ਕਰਨੇ ਸੀਗੇ, ਤੇ ਅੱਧੀ ਮੈਂ ਕੀਤੇ। ਫਿਰ ਜਿਹੜੇ ਜਿਹੜੇ ਕੱਪੜੇ ਰੱਖਣੇ ਸੀਗੇ ਉਹ ਫਿਰ ਮੈਂ ਇਹ 'ਚ ਹੀ ਰੱਖ ਲਏ ਸੀ। ਇਹ ਬੈਗ ਮੇਰਾ ਫਾਈਨਲ ਬੈਗ ਸੀਗਾ ਤੇ ਹੋਸਪਿਟਲ ਵੀ ਮੈਂ ਇਹ ਵਾਲਾ ਹੀ ਬੈਗ ਲੈ ਕੇ ਗਈ ਸੀਗੀ। ਮੌਸਮ ਕਈ ਵੇਲੇ ਠੰਡ ਹੋ ਜਾਂਦੀ ਸੀ, ਕਈ ਵੇਲੇ ਗਰਮੀ ਲੱਗਣ ਲੱਗ ਪੈਂਦੀ ਸੀ, ਤੇ ਮੈਂ ਉਸ ਹਿਸਾਬ ਨਾਲ ਕੱਪੜੇ ਪਾ ਲਏ ਸੀਗੇ ਵੀ ਜੇ ਜੇ ਮੌਸਮ ਠੰਡਾ ਰਹੂੰਗਾ ਤਾਂ ਬੱਚੇ ਦੇ ਮੈਂ ਮੋਟੇ ਕੱਪੜੇ ਪਾ ਦੂੰਗੀ, ਅਗਰ ਗਰਮ ਰਹੂੰਗਾ ਤਾਂ ਫਿਰ ਵੀ ਠੀਕ ਠੀਕ ਵਾਲੇ ਕੱਪੜੇ ਨਾ ਉਹ ਵਾਲੇ ਪਾ ਦੂੰਗੀ। ਤੇ ਦੇਖੋ ਮੋਟੀਆਂ ਗਰਮ ਪਜਾਮੀਆਂ ਵੀ ਰੱਖ ਲਈਆਂ ਸੀ, ਗਰਮ ਕੱਪੜੇ ਵੀ ਰੱਖ ਲਏ ਸੀ ਔਰ ਗਰਮੀਆਂ ਵਾਲੇ ਵੀ ਰੱਖ ਲਏ ਸੀਗੇ, ਕਿਉਂਕਿ ਦੇਖੋ ਮੌਸਮ ਦਾ ਪਤਾ ਨਹੀਂ ਉਹ ਕਿਹੜੇ ਵੇਲੇ ਮੌਸਮ ਖਰਾਬ ਵੀ ਹੋ ਸਕਦਾ ਸੀ ਨਾ। ਤੇ ਮੈਂ ਵੀ ਹਜੇ ਦੇਖੋ ਫਿਲਹਾਲ ਕੋਟੀ ਪਾਈ ਆ, ਕਿਉਂਕਿ ਮੌਸਮ ਸਹੀ ਨਹੀਂ ਸੀਗਾ, ਠੰਡ ਸੀਗੀ ਹਜੇ। ਤੇ ਟਾਈਮ ਦਾ ਕੋਈ ਨਹੀਂ ਪਤਾ ਹੁੰਦਾ ਕਿਹੜੇ ਟਾਈਮ ਅਚਾਨਕ ਜਾਣਾ ਪੈ ਜਾਵੇ। ਹਜੇ ਫਿਲਹਾਲ ਮੇਰਾ ਟਾਈਮ ਹੈਗਾ ਆ ਤੇ ਟਾਈਮ ਮੇਰਾ ਬਹੁਤ ਪਿਆ ਹਜੇ, ਇਸ ਲਈ ਮੈਂ ਪਹਿਲੀ ਬੈਗ ਪੈਕ ਕਰ ਲਿਆ। ਮੈਂ ਹਫਤਾ ਹਫਤਾ ਕੁ ਪਹਿਲਾਂ ਕਰਨ ਲੱਗ ਪਈ ਸੀ ਬੈਗ ਪੈਕ। ਤੇ ਇਹ 'ਚ ਮੈਂ ਤੁਹਾਨੂੰ ਕੈਪ ਦਿਖਾ ਰਹੀ ਸੀ, ਕੈਪ ਵੀ ਮੈਂ ਰੱਖ ਲਈਆਂ ਸੀਗੀਆਂ ਤੇ ਇਹਨਾਂ 'ਚੋਂ ਕੈਪ ਮੈਂ ਕੋਈ ਨਹੀਂ ਦਿੱਤੀ, ਇੱਕ ਕੈਪ ਦਿੱਤੀ, ਇੱਕ ਕੈਪ ਵੀ ਉਹ ਉਹ ਨਾ ਮਤਲਬ ਵੱਡੀ ਸੀਗੀ। ਤੇ ਆਪਣੇ ਲਈ ਮੈਂ ਪਰਨਾ ਵੀ ਰੱਖ ਲਿਆ ਸੀ ਸਿਰ 'ਤੇ ਬੰਨ੍ਹਣ ਲਈ। ਤੇ ਕੈਪ ਅੱਧਾ ਵੱਡੀ ਸੀਗੀ, ਉਹ ਥੋੜ੍ਹੀ ਵੱਡੀ ਸੀ ਬੱਚ ਇਹਦੇ ਨਾ ਗੁੜੀਆ ਰਾਣੀ ਦੇ ਆਈ ਨਹੀਂ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੀ, ਇਹ ਨਵਾਂ ਕੱਪੜਾ ਸੀ, ਸਵਾ ਮਹੀਨੇ ਹਜੇ ਪਾਉਣਾ ਨਹੀਂ ਬੱਚੇ ਦੇ, ਮਤਲਬ ਤੇਰਾਂ ਦਿਨ ਕੁੜੀ, ਜੋ ਅਗਰ ਕੁੜੀ ਹੋਵੇ ਤਾਂ ਤੇਰਾਂ ਦਿਨ ਹੀ ਪਾਉਂਦੇ, ਮੁੰਡੇ ਦੇ ਸਵਾ ਮਹੀਨਾ। ਤੇ ਫਿਰ ਉਹੀ ਫਿਰ ਇਸ ਤੋਂ ਬਾਅਦ ਮੈਂ ਫਿਰ ਵੱਡੇ ਉਹੀ ਰੱਖ ਲਈਆਂ ਸੀ ਕੈਪਾਂ, ਕੈਪ ਉਹੀ ਰੱਖ ਲਈ ਸੀਗੀ, ਪਰ ਉਹ ਆਈ ਨਹੀਂ। ਸੋਕਸ ਦੇ ਜੋੜੇ ਰੱਖ ਲਏ ਸੀ, ਇੱਕ ਜੋੜਾ ਇਹਦਾ, ਇੱਕ ਮੈਂ ਆਪਣਾ। ਤੇ ਇਹ ਐਕਸਟਰਾ ਕੱਪੜੇ ਦੇਖੋ, ਪਤਾ ਨਹੀਂ ਹੁੰਦਾ ਐਕਸਟਰਾ ਕੱਪੜਿਆਂ ਦੀ ਵੀ ਲੋੜ ਪੈ ਜਾਂਦੀ ਨਾ, ਕਿਹੜੇ ਵੇਲੇ ਕਿਸ ਚੀਜ਼ ਦੀ ਲੋੜ ਪੈ ਜਾਂਦੀ ਪਤਾ ਨਹੀਂ ਹੁੰਦਾ। ਮੈਂ ਹਰ ਇੱਕ ਚੀਜ਼ ਰੱਖ ਲਈ ਸੀਗੀ ਬੈਗ 'ਚ, ਕੈਪ ਹੋਰ ਕੱਪੜੇ ਐਕਸਟਰਾ, ਫਾਲਤੂ ਕੱਪੜੇ ਜਿਹੜੇ ਹੁੰਦੇ ਆ ਕੋਟਨ ਦੇ, ਕਿਉਂਕਿ ਬੱਚਾ ਪੋਟੀ ਪੂਟੀ ਕਰਦੇ ਇੱਕਦਮ 'ਚ ਹੀ ਆਪਾਂ ਡਾਈਪਰ ਤਾਂ ਲਗਾ ਨਹੀਂ ਸਕਦੇ। ਲੰਗੋਟ ਵਗੈਰਾ ਵੀ ਰੱਖ ਲਏ ਸੀਗੇ, ਬਣਾਏ ਹੋਏ ਸੀ ਪਹਿਲੀ ਘਰੇ, ਉਹ ਵੀ ਰੱਖ ਲਏ ਸੀ, ਸਾਰਾ ਕੁਛ ਰੱਖ ਲਿਆ ਸੀਗਾ। ਤੇ ਫਿਰ ਉਸ ਤੋਂ ਬਾਅਦ ਇਹ ਜਿਹੜੇ ਕੱਪੜੇ ਸੀਗੇ ਇਹ ਥੋੜ੍ਹੇ ਵੱਡੇ ਸੀ, ਜਿੱਦਾਂ ਕਿ ਛੇ ਮਹੀਨੇ ਬਾਅਦ ਪੈਣ ਵਾਲੇ ਗੁੜੀਆ ਰਾਣੀ ਦੇ, ਥੋੜ੍ਹੇ ਮੋਟੇ ਵੀ ਸੀ ਮੋਟੇ। ਫਿਰ ਮੈਂ ਉਹ ਨਾ ਸਰਦੀਆਂ ਵਾਲੇ ਜਿਹੜੇ ਸੀ ਉਹ ਮੈਂ ਬੈੱਡ 'ਚ ਰੱਖ ਦਿੱਤੇ ਸੀਗੇ। ਤੇ ਇਹ ਵਾਲੇ ਜਿਹੜੇ ਕੱਪੜੇ ਮੈਂ ਤੈਅ ਲਗਾ ਰਹੀ ਹਾਂ, ਤੇ ਇਹ ਥੋੜ੍ਹੇ ਵੱਡੇ ਜਿਹੜੇ ਸੀਗੇ ਉਹ ਮੈਂ ਐਕਸਟਰਾ ਕੱਢੀ ਜਾਂਦੀ ਸੀ, ਜਿਹੜੇ ਪਾਉਣ ਵਾਲੇ ਸੀ ਛੇ ਮਹੀਨਿਆਂ ਬਾਅਦ ਜਾਂ ਦੋ ਤਿੰਨ ਮਹੀਨਿਆਂ ਬਾਅਦ ਪੈਣ ਵਾਲੇ, ਉਹ ਮੈਂ ਬਾਹਰ ਕੱਢ ਲਏ, ਪਹਿਲੀ ਰੱਖ ਲਏ ਹੈ ਨਾ, ਕਿਉਂਕਿ ਇਹ ਵੀ ਕੰਮ ਹੀ ਆ ਜਾਣੇ ਆ ਅੱਗੇ ਗਾਂਹ, ਹੁਣ ਵੱਡੀ ਹੋਣਾ ਇਹਨੇ ਤੇ ਗਾਂਹ ਗਾਂਹ ਫਿਰ ਅੱਗੇ ਪੈ ਜੂਗੇ ਕੱਪੜੇ। ਤੇ ਮੋਟੇ ਵਾਲੇ ਕੱਪੜੇ ਉਹ ਮੈਂ ਸਾਰੇ ਬੈੱਡ 'ਚ ਰੱਖ ਦੇਣੇ।
ਤੇ ਫਿਰ ਉਸ ਤੋਂ ਬਾਅਦ ਆ ਦੇਖੋ, ਆ ਵੀ ਮੋਟਾ ਆ, ਗਰਮ ਆ, ਤੇ ਇਹ ਹੁਣ ਕਿੱਥੋਂ ਪੈਣੀ ਆ, ਅੱਗੇ ਗਰਮੀ ਆ, ਤੁਹਾਨੂੰ ਪਤਾ ਹੀ ਆ। ਤੇ ਇਹ ਮੈਂ ਬੈੱਡ 'ਚ ਸਾਰੇ ਸੁੱਟੂੰਗੀ। ਤੇ ਕੁਛ ਭਾਵੁਕ ਦੇ ਕੱਪੜੇ ਵੀ ਸੀਗੇ, ਕੁਛ ਭਾਵੁਕ ਦੀ ਮਾਸੀ ਦੀ ਬੇ ਬੱਚਿਆਂ ਦੇ ਕੱਪੜੇ ਸੀ, ਤੇ ਉਹ ਥੋੜ੍ਹੇ ਵੱਡੇ ਸੀ, ਉਹ ਕਿਸੇ ਕੰਮ ਦੇ ਨਹੀਂ ਹਜੇ ਸੀਗੇ, ਇਹਦੇ ਆਉਣੇ ਨਹੀਂ ਸੀ। ਦੋ ਤਿੰਨ ਚਾਰ ਮਹੀਨਿਆਂ ਬਾਅਦ ਇਹਦੇ ਆਉਂਗੇ, ਮੈਂ ਕਿਹਾ ਉਦੋਂ ਕੱਢੂੰਗੀ। ਤੇ ਆ ਯੈਲੋ ਕੱਪੜੇ ਵੀ ਬਹੁਤ ਸੀ, ਯੈਲੋ ਕਹਿੰਦੇ ਸਵਾ ਮਹੀਨੇ ਹਜੇ ਨਹੀਂ ਪਾਈਦੇ, ਇਸ ਲਈ ਫਿਰ ਮੈਂ ਯੈਲੋ ਨਹੀਂ ਹਜੇ ਕੋਈ ਕੱਢਿਆ, ਨਾ ਮੈਂ ਹਜੇ ਉਹਦੇ ਪਾਉਂਦੀ ਆ ਗੁੜੀਆ ਰਾਣੀ ਦੇ, ਕਿਉਂਕਿ ਸਵਾ ਮਹੀਨੇ ਯੈਲੋ ਕੱਪੜਾ ਨਹੀਂ ਪਾਈਦਾ। ਤੇ ਫਿਰ ਮੈਂ ਪਾਇਆ ਵੀ ਨਹੀਂ ਕੋਈ ਨਾ, ਹਜੇ ਵੀ ਯੈਲੋ ਹੈਗੇ ਆ, ਪਏ ਆ ਮੇਰੇ ਕੋਲ, ਬਟ ਮੈਂ ਪਾਉਂਦੀ ਨਹੀਂ ਆ। ਤੇ ਬਸ ਆ ਵੀ ਦੇਖੋ ਯੈਲੋ ਸ਼ਰਟ ਵਾ, ਇਹ ਵੀ ਵੱਡੀ ਆ ਥੋੜ੍ਹੀ, ਇਹ ਵੀ ਮੈਂ ਅਲੱਗ ਕੱਢ ਲਈ ਕਿਉਂਕਿ ਇਹ ਵੀ ਨਹੀਂ ਆਉਣੀ। ਇਨਰ ਵਗੈਰਾ ਸਾਰੇ ਮੈਂ ਅਲੱਗ ਕੱਢ ਲਏ ਕੱਢ ਲਏ ਸੀਗੇ, ਉਹ ਮੈਂ ਬੈੱਡ 'ਚ ਹੀ ਹੁਣ ਰੱਖ ਦੇਣੇ ਮੋਟੇ ਕੱਪੜੇ। ਤੇ ਇੱਥੇ ਬਾਬੂ ਵੀ ਕੋਲ ਬੈਠਾ ਸੀਗਾ, ਇਹ ਵੀ ਵਾਰ-ਵਾਰ ਕਹੀ ਜਾਂਦਾ ਸੀ, ਮੰਮਾ ਇਹ ਵਾਲੇ ਕੱਪੜੇ ਕੱਢੋ, ਉਹ ਵਾਲੇ ਕੱਪੜੇ ਕੱਢੋ। ਤੇ ਮੈਂ ਇਹਨੂੰ ਇਹੀ ਕਹਿੰਦੀ ਸੀ, ਤੂੰ ਚੁੱਪ ਕਰ ਜਾ, ਮੈਂ ਆਪਣੇ ਹਿਸਾਬ ਨਾਲ ਕੱਢ ਲੂੰਗੀ ਕੱਪੜੇ ਜਿਹੜੇ ਕੱਢਣੇ ਆ। ਤੇ ਆਹ ਦੇਖੋ, ਆਹ ਗ੍ਰੀਨ ਵਾਲਾ ਸੀ, ਇਹ ਵੀ ਵੱਡਾ ਸੀਗਾ, ਇਹ ਵੀ ਨਹੀਂ ਆਉਣਾ, ਇਹ ਵੀ ਫਿਰ ਮੈਂ ਰੱਖ ਦਿੱਤਾ ਸੀ ਸਾਈਡ 'ਤੇ। ਤੇ ਬਸ ਫਿਰ ਉਸ ਤੋਂ ਬਾਅਦ ਕੱਪੜੇ ਇਹ ਤੈਅ ਲੈ ਕੇ ਹੁਣ ਮੈਂ ਬੈੱਡ ਦੀ ਢੋਅ 'ਚ ਜਿਹੜੇ ਕੱਪੜੇ ਪਾਉਣ ਵਾਲੇ ਆ ਦੋ ਚਾਰ ਮਹੀਨਿਆਂ ਤੱਕ ਗੁੜੀਆ ਰਾਣੀ ਦੇ, ਉਹ ਮੈਂ ਪਾ ਦੂੰਗੀ, ਉਹ ਬੈ ਬੈੱਡ ਦੀ ਢੋਅ 'ਚ ਰੱਖ ਦੂੰਗੀ। ਤੇ ਜਿਹੜੇ ਵੱਡੇ ਆ ਜਾਂ ਮੋਟੇ ਕੱਪੜੇ, ਉਹ ਮੈਂ ਸਿੱਧਾ ਸੁੱਟੂੰਗੀ ਬੈੱਡ ਵਿੱਚ, ਕਿਉਂਕਿ ਉਹ ਕਿਸੇ ਕੰਮ ਦੇ ਨਹੀਂ ਜਿਹੜੇ ਸਾਲ ਬਾਅਦ ਪੈਣੇ ਆ ਜਾਂ ਹੋਰ ਮੋ।
Hello my YouTube family, welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮੇਰੀ ਹਾਲਤ ਤੁਸੀਂ ਦੇਖ ਰਹੇ ਹੋਵੋਗੇ, ਬਹੁਤ ਜ਼ਿਆਦਾ ਖਰਾਬ ਵੀ ਨਹੀਂ ਕਹਿ ਸਕਦੇ, ਬਟ ਹੈਗੀ ਥੋੜ੍ਹੀ ਮੋਟੀ ਖਰਾਬ ਹੀ ਆ। ਔਰ ਜਿੱਦਾਂ ਜਿੱਦਾਂ ਤੁਹਾਨੂੰ ਪਤਾ ਹੀ ਆ, ਟਾਈਮ ਨੇੜੇ ਆ ਰਿਹਾ ਮੇਰਾ, ਤਾਂ ਮੇਰੀ ਹਾਲਤ ਦਿਨੋਂ ਦਿਨ ਥੋੜ੍ਹੀ ਤਬੀਅਤ ਠੀਕ ਨਹੀਂ ਰਹਿੰਦੀ। ਤਿੰਨ ਦਿਨ ਹੋ ਗਏ, ਤਿੰਨ ਦਿਨ ਤੋਂ ਮੈਂ ਨਾ ਬੈਠ ਪਾ ਰਹੀ ਹਾਂ, ਨਾ ਉੱਠ ਪਾ ਰਹੀ ਹਾਂ। ਥੋੜ੍ਹੀ ਥੋੜ੍ਹੀ ਦਰਦ ਹੁੰਦੀ ਹਟ ਜਾਂਦੀ, ਇੱਦਾਂ ਹੋ ਰਿਹਾ ਮੇਰੇ ਨਾਲ। ਅਤੇ ਮੈਂ ਆਪਣਾ ਵਲੋਗ ਵੀ ਨਹੀਂ ਕੋਈ ਬਣਾ ਪਾ ਰਹੀ, ਅਤੇ ਇਸ ਲਈ ਮੈਂ ਕਿਹਾ ਅਪਡੇਟ ਦੇ ਦੇਵਾਂ ਥੋੜ੍ਹੀ ਜਿਹੀ ਤੁਹਾਨੂੰ। ਅਤੇ ਬਹੁਤ ਬੁਰਾ ਹਾਲ ਆ। ਗੱਲ ਵੀ ਕਰਦੀ ਨਾ, ਗੱਲ ਵੀ ਕਰਦੀ ਹਾਂ ਤਾਂ ਵੀ ਸਾਹ ਚੜ੍ਹਦਾ ਪਿਆ ਮੈਨੂੰ ਬਹੁਤ ਜ਼ਿਆਦਾ। ਅਤੇ ਮੈਂ ਬਸ ਪ੍ਰੇਅਰ ਕਰੋ, ਮੈਨੂੰ ਤੁਹਾਡੇ ਨਾ ਦੁਆ ਦੀ ਬਹੁਤ ਜ਼ਿਆਦਾ ਜ਼ਰੂਰਤ ਵਾ। ਪਲੀਜ਼ ਪਲੀਜ਼ ਪ੍ਰੇ ਕਰੋ ਕਿ ਮੈਂ ਜਲਦੀ ਜਲਦੀ ਫ੍ਰੀ ਹੋਵਾਂ, ਠੀਕ ਹੋ ਜਾਵਾਂ, ਅਤੇ ਮੈਂ ਔਰ ਮੇਰਾ ਬੱਚਾ ਦੋਨੋਂ ਤੰਦਰੁਸਤ ਰਹਿਣ, ਠੀਕ ਰਹੀਏ। ਅਤੇ ਬਸ ਹੁਣ ਮੇਰਾ ਜਿੱਦਾਂ ਜਿੱਦਾਂ ਟਾਈਮ ਆ ਰਿਹਾ, ਉੱਦਾਂ ਉੱਦਾਂ ਥੋੜ੍ਹਾ ਨਾ ਹੋ ਰਿਹਾ ਥੋੜ੍ਹਾ ਮਨ ਨੂੰ। ਅਤੇ ਬਸ ਘਰ ਦਾ ਕੰਮ ਵੀ ਹਜੇ ਇੱਦਾਂ ਪਿਆ, ਹੌਲੀ ਹੌਲੀ ਕਰੂੰਗੀ। ਧਿਆਨ ਨਹੀਂ ਮੈਂ ਦੇ ਰਹੀ ਥੋੜ੍ਹਾ ਆਪਣਾ, ਜਿੱਦਾਂ ਬੈਠ ਨਹੀਂ ਹੋ ਰਿਹਾ, ਪੈ ਨਹੀਂ ਹੋ ਰਿਹਾ। ਰਾਤ ਨੂੰ ਬਿਲਕੁਲ ਨਹੀਂ ਮੈਂ ਪੈ ਸੋ ਪਾਉਂਦੀ। ਅਤੇ ਮੋਰਨਿੰਗ 'ਚ ਵੀ ਜਲਦੀ ਉੱਠ ਜਾਂਦੀ, ਉੱਠ ਉੱਠ ਕੇ ਪੂਰੀ ਰਾਤ ਹੀ ਸੁੱਤੀ ਨਹੀਂ ਹੁੰਦੀ ਮੈਂ। ਅਤੇ ਫਿਰ ਜਾ ਕੇ ਹੁਣ ਕੰਮ ਕੁਮ ਕਰਕੇ ਫਿਰ ਮੈਂ ਦੁਪਹਿਰ ਨੂੰ ਸੌਂਦੀ, ਦੁਪਹਿਰ ਨੂੰ ਵੀ ਨਹੀਂ ਨੀਂਦ ਆਉਂਦੀ ਮੈਨੂੰ। ਅਤੇ ਇਹ ਸਹੀ ਹੈ ਮੇਰੇ ਨਾਲ ਲਾਈਫ 'ਚ ਉਤਰਾਅ ਚੜ੍ਹਾਅ। ਬਾਕੀ ਹੁਣ ਇਹਦਾ ਪੇਪਰ ਵੀ ਆ ਭਾਵੁਕ ਦੇ, ਫਿਲਹਾਲ ਹਜੇ ਸੁੱਤਾ ਪਿਆ ਦੇਖੋ, ਕਿਉਂਕਿ ਇਹਦੀ ਐਗਜ਼ਾਮ 'ਚ ਜਿੱਦਾਂ ਤੁਹਾਨੂੰ ਪਤਾ ਹੀ ਛੁੱਟੀਆਂ ਚੱਲ ਰਹੀਆਂ ਅਤੇ ਇੱਕ ਲਾਸਟ ਪੇਪਰ ਰਹਿ ਗਿਆ ਇਹਦਾ, ਉਹ ਪੇਪਰ ਵਾ। ਅਤੇ ਪੇਪਰ ਬਸ ਖਤਮ ਹੋ ਜਾਵੇ ਫਟਾਫਟ, ਇਹ ਵੀ ਟੈਨਸ਼ਨ ਇੱਕ ਫਰੀ ਹੋਵੇ ਕਿ ਇਹਦੇ ਪੇਪਰ ਪਹਿਲਾਂ ਨਿਪਟ ਜਾਣ, ਹੈ ਨਾ, ਕਿਉਂਕਿ ਮੈਨੂੰ ਇਹਦੀ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਪੇਪਰਾਂ ਦੀ, ਖਾਸ ਕਰਕੇ ਉਹ ਵੀ ਫਾਈਨਲ ਐਗਜ਼ਾਮ ਆ। ਅਤੇ ਬਸ ਮੈਂ ਨਾ ਹੁਣ ਮੈਂ ਤੁਹਾਨੂੰ ਬਸ ਇਹੀ ਦੱਸਣਾ ਚਾਹੁੰਦੀ ਸੀ ਕਿ ਇਹ ਮੇਰਾ ਵਲੋਗ ਆ। ਥੋੜ੍ਹੀ ਜਿਹੀ ਮੈਂ ਤੁਹਾਨੂੰ ਆਪਣਾ ਥੋੜ੍ਹਾ ਜਿਹਾ ਮੈਂ ਕਿਹਾ ਤੁਹਾਡੇ ਨਾਲ ਚੱਲ ਥੋੜ੍ਹੀ ਜਿਹੀ ਗੱਲ ਵੀ ਕਰ ਲਵਾਂ। ਅਤੇ ਹੁਣ ਮੇਰੇ ਵਲੋਗ ਆਉਂਗੇ ਬਾਅਦ ਵਿੱਚ ਹੀ ਆਉਂਗੇ ਸ਼ਾਇਦ, ਜੇ ਹੋ ਸਕਿਆ ਤਾਂ ਮੈਂ ਠੀਕ ਰਹੀ ਤਾਂ ਮੈਂ ਅਪਲੋਡ ਕਰੂੰਗੀ ਕੋਈ ਨਾ ਕੋਈ ਵਲੋਗ। ਫਿਲਹਾਲ ਤਾਂ ਹੁਣ ਮੈਂ ਇਹ ਆਪਣਾ ਵਲੋਗ ਬੇਬੀ ਹੋਣ ਤੋਂ ਬਾਅਦ ਹੀ ਪਾਉਂਗੀ। ਅਤੇ ਪਲੀਜ਼ ਤੁਸੀਂ ਇੱਦਾਂ ਪਿਆਰ ਦਿੰਦੇ ਰਹੋ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਜ਼ਰੂਰ ਕਰੋ। ਮੈਨੂੰ ਤੁਹਾਡੇ ਪਿਆਰ ਦੀ, ਸਪੋਰਟ ਦੀ, ਇਸ ਲਈ ਪਲੀਜ਼ ਮੈਨੂੰ ਸਪੋਰਟ ਕਰੋ ਵੱਧ ਤੋਂ ਵੱਧ। ਅਤੇ ਚਲੋ ਹੁਣ ਮੈਂ ਨਾ ਬਸ ਮਾੜਾ ਜਿਹਾ ਹੀ, ਥੋੜ੍ਹਾ ਜਿਹਾ ਹੀ ਵਲੋਗ ਬਣਾਉਣਾ ਸੀ, ਕਿਉਂਕਿ ਤਬੀਅਤ ਥੋੜ੍ਹੀ ਇੱਦਾਂ ਹੀ ਆ, ਬੈਠ ਨਹੀਂ ਹੁੰਦਾ ਹੈਗਾ। ਅਤੇ ਮੈਂ ਬਸ ਇੱਥੇ ਆਪਣਾ ਵੀਡੀਓ ਐਂਡ ਕਰਦੀ ਹਾਂ। ਮਿਲਦੇ ਹਾਂ ਹੁਣ ਤੁਹਾਨੂੰ ਪਤਾ ਨਹੀਂ ਕਿਹੜੇ ਵਲੋਗ 'ਚ। Bye bye.